ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਗੱਬਣਾਂ ਨੇ, ਇੱਕ ਸੂਈ ਵੀ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਸੀਰੇ ਠੀਕ ਹੋ? ਵਧੀਆ?
ਠੀਕ ਆ ਬਾਈ।
ਵਧੀਆ ਚੱਲਦਾ ਕੰਮ ਕਾਰ?
ਵਧੀਆ ਚੱਲੀ ਜਾਂਦਾ ਬਾਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਬਾਈ ਸੀਰਾ ਸਿੰਘ ਆ, ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਨੇੜੇ ਭਦੌੜ ਆ, ਤਹਿਸੀਲ ਤਪਾ। ਮੋਬਾਈਲ ਨੰਬਰ 9872076012, 9872076012।
ਠੀਕ ਹੈ ਬਾਈ।
ਇੱਕ 99159 99132, 99159 99132।
ਠੀਕ ਹੈ ਬਾਈ।
ਦੋ ਨੰਬਰ ਆ ਬਾਈ।
ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ?
ਦੂਜਾ ਸੂੰਦੀ ਆ ਡਾਕਟਰ।
ਕਿੰਨੇ ਦਿਨ ਲੈਂਦੀ ਆ?
ਲੈ ਤਾਂ ਜਾਊ ਡਾਕਟਰ ਹਲੇ ਮੰਨ ਕੇ ਚੱਲ ਵੀ ਹਫਤੇ ਦੇ ਆਸੇ-ਪਾਸੇ।
ਠੀਕ ਆ।
ਉਹ ਠੰਡੀ ਠੁੰਡੀ ਬਹੁਤ ਆ, ਜ਼ਿਆਦੇ ਨਜਾਇਜ਼ ਹੀ ਲੈ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਕਿਵੇਂ ਮਰਜ਼ੀ ਲੈ, ਝੋਲ ਝਾਲ ਬਹੁਤ ਜ਼ਿਆਦੇ ਸਾਫ
ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਬਈ। ਢਿੱਲਾਂ ਦਿਖਾਉਂਦੇ ਆ ਵੀ ਢਿੱਲਾਂ ਬਹੁਤ ਪਈਆਂ। ਬਾਕੀ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਤੋਰਾ ਤਾਰਾ ਚੰਗਾ, ਚੰਗੀ ਆ ਵਹਿੜ, ਸੁਨੱਖੀ ਆ, ਬਰੀਕੀ ਜੀ ਚ ਬਹੁਤ ਆਣਾ ਬਾਈ ਵਹਿੜ।
ਮੈਂ ਚਾਹੇ ਡਾਕਟਰ ਇੱਥੇ ਹੀ ਬਹਿ ਕੇ ਉਹ ਕਰੀ ਚੱਲ।
ਠੰਡੀ ਆ ਇੰਨੀ ਬਾਈ ਨੇ ਵਿਹੜੇ 'ਚ ਖੜਾ ਲਈ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਚੱਲ,
ਜ਼ਿਆਦੇ ਚੰਗੀ ਆ। ਬਾਕੀ ਪਿੱਛੇ ਤੋਂ ਦਿਖਾ ਦੇ ਡਾਕਟਰ, ਲੇਵਾ ਦੇ ਰੂਹ
ਲੇਵਾ ਦਿਖਾ ਨੇ, ਫੇਸ ਬੜਾ ਪਿਆਰਾ, ਕੋਈ ਨਹੀਂ ਬੰਨ ਲਾ। ਫੇਸ ਬੜਾ ਚੰਗਾ ਤੇ ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ, ਢਿੱਲਾਂ ਦੇਖੋ ਲੈ, ਬਰੀਕੀ 'ਚ ਬਹੁਤ, ਸਾਰੀਆਂ ਬਲ ਢਿੱਲਾਂ ਕੱਢੂ, ਫੇਰ ਕਰਮ ਵਾਲੀ ਨੇ ਸੂਣਾਗਾ ਬਾਈ। ਤੇ ਮੁੱਲ ਕੀ ਆ? ਜਾਇਜ਼?
ਫੋਨ ਤੇ ਹੋਊ ਡਾਕਟਰ ਮੁੱਲ ਸਾਰੀਆਂ ਦਾ।
ਜਾਇਜ਼ ਹੀ ਹੋਊਗਾ?
ਹਾਂ ਬਾਈ, ਜਾਇਜ਼।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਵਹਿੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਅੱਗੇ ਵੀਰੇ ਜਰਸੀ ਆ?
ਇਹ ਬਾਈ ਪੰਜਾਬ ਵਾਲੀ ਜਰਸੀ ਆ।
ਪੰਜਾਬ ਵਾਲੀ ਜਰਸੀ ਫੁੱਲ ਕੱਦ
ਠੰਡੀ ਠੁੰਡੀ ਇਹ ਵੀ ਪੂਰੀ ਜ਼ਿਆਦੇ ਆ, ਢਿੱਲਾਂ ਢੁੱਲਾਂ ਦੇਖ ਲਓ ਲੈ।
ਹੱਥ ਲਾਈ ਚੱਲ ਲੈ।
ਦੁੱਧ 20-22 ਕਿਲੋ ਦੇ ਦੇਣਾ ਡਾਕਟਰ ਆਰਾਮ ਨਾਲ।
ਰਬੜ ਵਾਂਗੂ ਵਾਧਾ ਲੇਵਾ।
ਮਹਾ ਜਮਾਂ ਬਾਈ, ਲੈ ਦੇਖ ਲੈ।
ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਅਡਰ ਸੋਹਣਾ ਤਿਆਰ ਕਰੂ। ਕਿਹੜਾ ਸੂਆ ਸੀ?
ਦੂਜਾ ਸੂ ਡਾਕਟਰ।
ਕਿੰਨੇ ਦਿਨ ਲੈਂਦੀ ਆ?
ਲੈ ਜੂ ਹਲੇ ਡਾਕਟਰ 6 ਤੋਂ 7 ਕੁ ਦਿਨ।
6 ਤੋਂ 7 ਦਿਨ ਲੈਂਦੀ ਆ। ਥਣ ਬੜਾ ਚੰਗਾ ਲੱਗਿਆ ਵੀ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਬਹੁਤ ਆ। ਤੋਰਾ ਦੇਖੋ ਬਾਈ, ਤੋਰਾ ਤਾਰਾ ਕਮਾਲ ਦਾ। ਦਿਨਾਂ ਤੇ ਜਾ ਕੇ ਬਾਈ ਲੇਵਾ ਇਹਨੇ ਜਿਹੜਾ ਕਮਾਲ ਦਾ ਤਿਆਰ ਕਰ ਲੈਣਾ। ਢਿੱਲਾਂ ਦੱਸਦੀਆਂ ਸਾਰੀਆਂ, ਬਲ ਢਿੱਲਾਂ ਕੱਢੂ, ਫੇਰ ਕਰਮ ਵਾਲੀ ਨੇ ਸੂਣਾ। ਕਲਰ ਬਹੁਤ ਚੰਗਾ, ਫੁੱਲ ਕੱਦ ਦਾ ਜਰਸੀ ਆ ਪੰਜਾਬ ਵਾਲੀ। ਮੁੱਲ ਵੀਰੇ ਫੋਨ ਤੇ ਹੋ ਜਾ?
ਫੋਨ ਤੇ ਹੋ ਜੂ ਬਾਈ।
ਠੀਕ ਆ, ਜਾਇਜ਼ ਹੀ ਹੋਊਗਾ ਨਾ?
ਹਾਂ ਵੀਰੇ।
ਓਕੇ ਬਾਈ, ਮੁੱਲ ਆ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਫੇਸ ਬੜਾ ਚੰਗਾ ਕਰਮ ਵਾਲੀ ਦਾ, ਲੈ ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਹੁਤ ਆ ਬਾਈ। ਕਿਆ ਬਾਤ ਆ, ਬਿਊਟੀ ਬਹੁਤ ਚੰਗੀ ਆ ਨਾ ਵੈੜ ਦੀ।
ਬਹੁਤ ਜ਼ਿਆਦੇ। ਰੀਜਨਲ ਪੰਜਾਬ ਵਾਲੀ ਡਾਕਟਰ, ਘਰੋਂ ਹੀ ਲੈਤੀ ਆ ਕਿਸੇ ਦੇ।
ਠੀਕ ਆ ਬਾਈ। ਅੱਗੇ ਭਰਾ 3 ਨੰਬਰ, ਕਿਹੜਾ ਸੂਆ ਵੀਰੇ?
ਦੂਜਾ ਸੂੰਦੀ ਹੈ ਡਾਕਟਰ।
ਕਿੰਨੇ ਦਿਨ ਲੈਂਦੀ ਆ ਇਹ?
ਇਹਦੇ ਹਾਲੇ ਦਿਨ ਪੂਰੇ ਹੋਣ ਚ 7 ਦਿਨ ਰਹਿੰਦੇ ਆ ਬਾਈ।
7 ਦਿਨ।
ਲਿਜਾ ਸਕਦੀ ਆ 9-10 ਦਿਨ ਬਾਈ।
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਬਾਈ ਇਹ ਦੇ ਦੂਗੀ, ਮੰਨ ਕੇ ਚੱਲ ਪਹਿਲਾਂ ਨੇ 18 ਦਿੱਤਾ।
ਪਹਿਲਾਂ ਨੇ 18 ਦਿੱਤਾ। ਠੀਕ ਆ ਬਾਈ।
20 ਦੇ ਆਸੇ ਪਾਸੇ ਵਾਲੀ ਹੈਗੀ ਡਾਕਟਰ। ਬਾਕੀ ਉਹ ਠੰਡੀ ਆ ਲੈ, ਕਿਵੇਂ ਮਰਜੀ ਪਲੋਸੀ ਪਲਾਸੀ ਚੱਲ।
ਠੰਡੀ ਆ ਬਾਈ, ਕੱਚੀ ਕੱਚੀ ਆ। ਫੇਸ ਦੇਖੋ, ਫੇਸ ਬੜਾ ਚੰਗਾ ਲੈ, ਜਿੱਥੇ ਮਰਜੀ ਖੜਾ ਲਾ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ।
ਲੈ ਕਿਤੇ ਮਰਜੀ ਖੜਾ ਲਾ, ਕੁਛ ਨਹੀਂ ਕਹਿੰਦੀ ਲੈ।
ਕਿਆ ਬਾਤ ਆ। ਫੁੱਲ ਕੱਦ, ਸਮੀ ਭਲੀ ਆ, ਰਾਜੀ ਆ, ਕੱਲੀ ਕੱਚੀ ਜ਼ਰੂਰ ਆ, ਦਿਨ ਲੈਂਦੀ। ਅਡਰ ਆ ਜਿਹੜਾ ਇਹਨੇ ਸੋਹਣਾ ਤਿਆਰ ਕਰ ਲੈਣਾ। ਢਿੱਲਾਂ ਦੱਸਦੀਆਂ ਸਾਰੀਆਂ, ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਲੈ। ਢਿੱਲ ਬਹੁਤ ਪਈ ਆ ਹਜੇ ਹਨਾ।
ਹਾਂ ਬਾਈ।
ਥਣ ਬਹੁਤ ਚੰਗਾ ਲੈ ਬਈ, ਮੁੱਠੀ ਵਾਲਾ ਥਣ, ਇੱਕੋ ਜਿਹਾ ਥਣ, ਮੂਹਰੋਂ ਵੀ ਲੇਵਾ ਲੂਵਾ ਫੁੱਲ ਚੰਗਾ ਗਾ। ਅੱਗੇ ਬਈ ਲਾਸਟ ਸੂਈ ਵੀ ਆ ਕਿ ਕਿਹੜਾ
ਸੂਈ ਵੀ ਆ ਬਾਈ ਡਾਕਟਰ, ਇਹਨੂੰ ਹੋ ਗਏ ਮੰਨ ਕੇ ਚੱਲ 2 2.25 ਮਹੀਨੇ ਸੂਈ ਨੂੰ, ਬੱਚਾ ਹੈ ਨਹੀਂ।
ਬੱਚਾ ਹੈ?
ਐਵੇਂ ਜ਼ਿਕਰ ਲਿਆਂਦੀ ਆ। ਦੁੱਧ ਜਾਣੀ ਕਿ ਉਹਦੇ 17 ਲੀਟਰ ਸੀ ਜਿੱਦੇ ਲਿਆਂਦੀ ਆ ਆਪਣੇ ਕੋਲੇ, ਮੰਨ ਪਰਸੋਂ ਹੀ ਆਈ ਆ। 15 ਮਿਣ ਕੇ ਦੇਵਾਂਗੇ ਹੁਣ।
ਠੀਕ ਆ ਬਈ, 15 ਲੀਟਰ ਦੁੱਧ ਆ ਬਾਈ ਕਹਿੰਦਾ ਮਿਣ ਕੇ ਦੇ ਦਿਆਂਗੇ, ਕੋਈ ਚੱਕਰ ਹੀ ਨਹੀਂ। ਫੁੱਲ ਕੱਦ,
ਡਾਕਟਰ ਨੇ ਤਾਂ ਵੱਧ ਜਾਣਾ ਹੁਣ, ਠੰਡ ਆ ਗਈ।
ਫੁੱਲ ਕੱਦ ਆ, ਸਮੀ ਬੜੀ ਆ, ਰਾਜੀ ਆ, ਚਮਕ ਚਮਕ ਚੰਗੀ ਆ, ਥਣ ਲੇਵਾ ਬੜਾ ਕਮਾਲ ਦਾ। ਚਵਾਈ ਕਿਵੇਂ ਆ ਸੀਰੇ?
ਇੱਕ ਨੰਬਰ ਬਾਈ, ਜ਼ਿੰਮੇਵਾਰੀ ਹੋ।
ਜ਼ਿੰਮੇਵਾਰੀ ਹੋਊ ਬਾਈ ਕਹਿੰਦਾ, ਚਵਾਈ ਚੁਈ ਇੱਕ ਨੰਬਰ ਆ। ਥਣ ਨੇੜ ਤੋਂ ਵੀ ਚੈੱਕ ਕਰਵਾਉਂਦੇ, ਥਣ ਦਾ ਸਾਈਜ਼ ਬਹੁਤ ਚੰਗਾ ਗਾ। ਫੁੱਲ ਕੱਦ ਜਾ ਬਾਈ।
ਪੂਰੇ ਵੱਡੇ ਕੱਦ ਦੀ ਆ ਬਾਈ।
ਮੁੱਲ ਫੋਨ ਤੇ ਹੋ ਜਾਣਾ, ਜਾਇਜ਼ ਹੀ ਹੋਊਗਾ।
ਫੋਨ ਤੇ ਹੋਊ ਬਾਈ ਸਾਰਿਆਂ ਦਾ ਮੁੱਲ ਜਾਇਜ਼ ਬਾਈ।
ਠੀਕ। ਅਡਰ ਦੇਖੋ ਬਈ, ਅਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਦੁੱਧ ਤੇ ਆਈ ਵੀ ਆ ਬਈ, ਸੂਈ ਸਵਾਈ ਆ, ਚਾਰੇ ਥਣ ਨਿਕੜਵੇਂ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀ, ਫੇਸ ਬਿਊਟੀ ਕਮਾਲ ਦੀ, ਚਮਕ ਚਮਕ ਬਹੁਤ ਆ ਬੈੜ ਤੇ। ਨਗ ਸੀ ਭਰਾ ਕੋਲੇ ਚਾਰ ਚਾਰੀ ਰਖਾ ਤੇ, ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।